ਵੈਨਕੂਵਰ ਆਈਲੈਂਡ ਅਤੇ ਲੋਅਰ ਮੇਨਲੈਂਡ ਸਮੇਤ ਬ੍ਰਿਟਿਸ਼ ਕੋਲੰਬੀਆ ਦੇ ਕੋਸਟਲ ਬੈਲਟ ਦੇ ਵਿੱਚ ਬਹੁਤ ਸਾਰੇ ਇਲਾਕਿਆਂ 'ਚ ਅੱਜ ਤੂਫਾਨ ਦਾ ਪ੍ਰਭਾਵ ਨਜ਼ਰ ਆਏਗਾ। ਬੇਸ਼ੱਕ ਮੰਗਲਵਾਰ ਦੁਪਹਿਰ ਤੋਂ ਹੀ ਵੈਨਕੂਵਰ ਆਈਲੈਂਡ ਤੇ ਹਵਾਵਾਂ ਚੱਲਣੀਆਂ ਸ਼ੁਰੂ ਹੋਈਆਂ, ਪਰ ਮੰਗਲਵਾਰ ਰਾਤ ਤੱਕ ਇਹ ਪੂਰੀ ਤਰ੍ਹਾਂ ਤੇਜ਼ ਹੋ ਜਾਣਗੀਆਂ, ਜਿਸ ਦੌਰਾਨ BC ਫੈਰੀਜ਼ ਦੇ ਵੱਲੋਂ ਆਪਣੀਆਂ ਸ਼ਾਮ ਵਾਲੀਆਂ ਫੈਰੀਜ਼ ਕੈਂਸਲ ਕੀਤੀਆਂ ਗਈਆਂ ਨੇ ਤੇ BC hydro ਦੇ ਵੱਲੋਂ ਵੀ ਕਸਟਮਰਜ਼ ਨੂੰ ਐਮਰਜੈਂਸੀ ਕਿੱਟ ਰੱਖਣ ਦੇ ਲਈ ਕਿਹਾ ਗਿਆ, ਕਿਉਂਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਵਰ ਆਊਟੇਜ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੂਫਾਨ ਵੱਲੋਂ ਵੈਨਕੂਵਰ ਆਈਲੈਂਡ ਅਤੇ ਲੋਅਰ ਮੇਨਲੈਂਡ ਨੂੰ ਹਿੱਟ ਕੀਤਾ ਜਾਣਾ ਹੈ, ਜਿਸ ਦੌਰਾਨ ਸ਼ਾਮ ਨੂੰ ਤੇਜ਼ ਹਵਾਵਾਂ ਅਤੇ ਮੀਂਹ ਦੇ ਕਾਰਨ ਜਨਜੀਵਨ ਪ੍ਰਭਾਵਿਤ ਹੋ ਸਕਦਾ ਹੈ। BC ਫੈਰੀਜ਼ ਵੱਲੋਂ ਵੀ ਸ਼ਾਮ ਦੀਆਂ ਸੇਲਿੰਗਸ ਲੋਅਰ ਮੇਨਲੈਂਡ ਅਤੇ ਵੈਨਕੂਵਰ ਆਈਲੈਂਡ ਦੇ ਦਰਮਿਆਨ ਰੱਦ ਕੀਤੀਆਂ ਗਈਆਂ ਨੇ। ਕੰਪਨੀ ਨੇ ਦੱਸਿਆ ਕਿ ਇਹ ਕਦਮ ਜਾਰਜੀਆ ਸਟ੍ਰੇਟ ਤੇ ਤੇਜ਼ ਹਵਾਵਾਂ ਚੱਲਣ ਦੀ ਭਵਿੱਖਬਾਣੀ ਕਾਰਨ ਚੁੱਕਿਆ ਗਿਆ ਹੈ। ਟਵਾਸਨ ਸਵਾਰਟਸ ਬੇ ਤੇ ਆਖਰੀ ਫੈਰੀ 5 ਵਜੇ ਹਰੇਕ ਟਰਮੀਨਲ ਤੋਂ ਚੱਲੇਗੀ ਅਤੇ ਟਵਾਸਨ ਤੇ ਡਿਊਕ ਪੁਆਇੰਟ ਤੋਂ ਆਖਰੀ ਸੇਲਿੰਗ 5:45 ਤੇ ਹੋਏਗੀ। ਹੌਰਸ਼ੂ ਬੇ ਤੋਂ ਆਖਰੀ ਫੈਰੀ 5:55 ਤੇ ਜਾਏਗੀ। ਉਹਨਾਂ ਆਖਿਆ ਕਿ ਕੰਪਨੀ ਵੱਲੋਂ ਲਗਾਤਾਰ ਵੈਦਰ ਕੰਡੀਸ਼ਨਜ਼ ਨੂੰ ਮੋਨੀਟਰ ਕੀਤਾ ਜਾ ਰਿਹਾ ਹੈ ਤੇ ਗੋਲ ਸਭ ਨੂੰ ਸੁਰੱਖਿਅਤ ਰੱਖਣ ਦਾ ਹੈ। ਐਨਵਾਇਰਮੈਂਟ ਅਤੇ ਕਲਾਈਮੇਟ ਚੇਂਜ ਕੈਨੇਡਾ ਦੇ ਅਨੁਸਾਰ ਤੂਫਾਨ Vancouver coast of Vancouver Island ਉੱਪਰ ਆਏਗਾ, ਜਿੱਥੇ ਦੁਪਹਿਰ ਸਮੇਂ ਤੇਜ਼ ਹਵਾਵਾਂ ਸ਼ੁਰੂ ਹੋਣਗੀਆਂ ਤੇ ਮੰਗਲਵਾਰ ਰਾਤ ਤੱਕ ਇਹ ਤੂਫਾਨ ਦੇ ਵਿੱਚ ਤਬਦੀਲ ਹੋ ਜਾਏਗਾ ਅਤੇ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵੀ 70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਹਵਾਵਾਂ ਚੱਲ ਸਕਦੀਆਂ ਨੇ। ਬ੍ਰਿਟਿਸ਼ ਕੋਲੰਬੀਆ ਸਰਕਾਰ ਦੀ ਮਿਨਿਸਟਰੀ ਆਫ ਐਮਰਜੈਂਸੀ ਮੈਨੇਜਮੈਂਟ ਅਤੇ ਕਲਾਈਮੇਟ ਚੇਂਜ ਵੱਲੋਂ ਸਥਿਤੀ ਤੇ ਨਜ਼ਰ ਰੱਖੀ ਜਾ ਰਹੀ ਹੈ ਅਤੇ ਜੋ ਲੋਕ ਕੋਸਟਲ ਰੀਜਨ ਅਤੇ ਲੋਅਰ ਮੇਨਲੈਂਡ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਤੂਫਾਨੀ ਮੌਸਮ ਅਤੇ ਤੇਜ਼ ਹਵਾਵਾਂ ਦੇ ਲਈ ਪ੍ਰਪੇਅਰ ਰਹਿਣ ਦੇ ਲਈ ਆਖਿਆ ਗਿਆ ਹੈ ਅਤੇ ਸਰਕਾਰ ਵੱਲੋਂ ਲਗਾਤਾਰ ਕਮਿਊਨਿਟੀ ਵਿੱਚ ਸਪੋਰਟ ਅਤੇ ਪ੍ਰੀਪੇਅਰਡਨੈਸ ਅਤੇ ਰਿਸਪੌਂਸ ਐਕਸ਼ਨ ਟੀਮਾਂ ਨਾਲ ਕਮਿਊਨੀਕੇਸ਼ਨ ਕੀਤਾ ਜਾ ਰਿਹਾ ਹੈ ਅਤੇ ਲੋਕਾਂ ਨੂੰ ਇਸ ਮੌਸਮ ਦੌਰਾਨ ਐਮਰਜੈਂਸੀ ਕਿੱਟਾਂ ਰੱਖਣ ਦੀ ਸਲਾਹ ਵੀ ਦਿੱਤੀ ਜਾ ਰਹੀ ਹੈ ਅਤੇ ਲੋਕਲ ਸਰਕਾਰਾਂ ਦੇ ਐਮਰਜੈਂਸੀ ਰਿਸਪੌਂਸ ਪਲਾਨ ਬਾਰੇ ਪੜ੍ਹਨ ਦੇ ਲਈ ਵੀ ਆਖਿਆ ਗਿਆ ਹੈ। ਇਸ ਤੋਂ ਇਲਾਵਾ ਵੈਨਕੂਵਰ ਆਈਲੈਂਡ ਅਤੇ ਲੋਅਰ ਮੇਨਲੈਂਡ ਦੇ ਵਿੱਚ ਜੇਕਰ ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਇਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਪਾਵਰ ਆਊਟੇਜ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਤੇਜ਼ ਹਵਾਵਾਂ ਦੇ ਚਲਦਿਆਂ ਕਈ ਵਾਰ ਤਾਰਾਂ ਦੇ ਉੱਪਰ ਦਰਖਤ ਡਿੱਗਦੇ ਨੇ ਅਤੇ ਖੰਭੇ ਵੀ ਪ੍ਰਭਾਵਿਤ ਹੁੰਦੇ ਨੇ, ਜਿਸ ਕਾਰਨ ਬਿਜਲੀ ਸਪਲਾਈ ਕੱਟੀ ਜਾਂਦੀ ਹੈ ਤੇ ਲੋਕਾਂ ਨੂੰ ਪਾਵਰ ਆਊਟੇਜ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੌਰਾਨ BC hydro ਦੇ ਵੱਲੋਂ ਵੀ ਬੇਸ਼ੱਕ ਇਸ ਤੂਫਾਨ ਦੇ ਚਲਦਿਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ ਅਤੇ ਵੱਧ ਤੋਂ ਵੱਧ ਅਮਲੇ ਨੂੰ ਤੈਨਾਤ ਕੀਤਾ ਗਿਆ ਹੈ ਕਿ ਜੇਕਰ ਕਿਤੇ ਬਿਜਲੀ ਸਪਲਾਈ ਪ੍ਰਭਾਵਿਤ ਹੁੰਦੀ ਹੈ ਤਾਂ ਉਸ ਨੂੰ ਜਲਦੀ ਦਰੁਸਤ ਕੀਤਾ ਜਾ ਸਕੇ। ਪਰ ਨਾਲੋਂ ਨਾਲ ਇਹ ਵੀ ਆਖਿਆ ਜਾ ਰਿਹਾ ਕਿ ਲੋਕ ਐਮਰਜੈਂਸੀ ਕਿੱਟ ਦੇ ਤਹਿਤ ਰੌਸ਼ਨੀ ਦਾ ਪ੍ਰਬੰਧ ਕਰਕੇ ਜ਼ਰੂਰ ਰੱਖਣ ਅਤੇ ਫੋਨ ਚਾਰਜ ਅਤੇ ਬੈਕਅਪ ਦਾ ਪ੍ਰਬੰਧ ਵੀ ਰੱਖਣ, ਕਿਉਂਕਿ ਬਹੁਤ ਸਾਰੇ ਇਲਾਕੇ ਜੇਕਰ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਤਾਂ ਉੱਥੇ ਬਿਜਲੀ ਸਪਲਾਈ ਠੀਕ ਕਰਨ ਦੇ ਉੱਪਰ ਲੰਮਾ ਸਮਾਂ ਲੱਗ ਸਕਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'ਚੈਨਲ ਪੰਜਾਬੀ' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।